अरे इधर दूर दूर।
चुप। पहला नंबर मेरा लगा है ना?
सुनो।
किसका नंबर पहला है? मेरा है। लगवा गाड़ी, गाड़ी लगवा।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ ਤੇ ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ Petrol Pump ਤੇ ਇੱਕ ਔਰਤ ਦੇ ਵੱਲੋਂ ਹਾਈਵੋਲਟੇਜ ਡਰਾਮਾ ਜਿਹੜਾ ਕੀਤਾ ਜਾ ਰਿਹਾ ਹੈ। ਹੱਥ ਦੇ ਵਿੱਚ ਚੱਪਲ ਲੈ ਕੇ ਲੋਕਾਂ ਨੂੰ ਧਮਕਾਉਂਦੀ ਹੋਈ ਵੀ ਨਜ਼ਰ ਆ ਰਹੀ ਹੈ ਮਹਿਲਾ। ਤਾਂ Petrol Pump ਤੇ ਦਰਅਸਲ ਪਹਿਲਾਂ Petrol ਪਵਾਉਣ ਦੇ ਲਈ ਇਸ ਮਹਿਲਾ ਦੇ ਵੱਲੋਂ ਜਿਹੜਾ ਇਹ ਡਰਾਮਾ ਕੀਤਾ ਜਾਂਦਾ ਹੈ ਔਰ ਹੱਥ ਦੇ ਵਿੱਚ ਚੱਪਲ ਲੈ ਕੇ ਗਾਲੀ ਗਲੋਚ ਕਰਦੀ ਇਹ ਮਹਿਲਾ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਕਹਿ ਰਹੀ ਹੈ ਕਿ ਪਹਿਲਾਂ ਮੈਂ Petrol ਜਿਹੜਾ ਗੱਡੀ 'ਚ ਪਵਾਉਣਾ ਤੇ ਉਸ ਤੋਂ ਬਾਅਦ ਹੀ ਕੋਈ ਹੋਰ ਪਵਾਏਗਾ। ਤੇ ਉੱਥੇ ਹੀ ਕੁਝ ਲੜਕੇ ਕਹਿੰਦੇ ਨੇ ਕਿ ਅਸੀਂ ਪਹਿਲਾਂ ਆਏ ਹਾਂ, ਤਾਂ ਉੱਥੇ ਹੀ ਉਹ ਚੱਪਲ ਦੇ ਨਾਲ ਉਹਨਾਂ ਨੂੰ ਧਮਕਾਉਂਦੀ ਹੋਈ ਨਜ਼ਰ ਜਿਹੜੀ ਆ ਰਹੀ ਹੈ, ਗਾਲੀ ਗਲੋਚ ਕਰਦੀ ਨਜ਼ਰ ਆ ਰਹੀ ਹੈ। ਤਾਂ ਹੁਣ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੁੱਧਵਾਰ ਨੂੰ ਗੋਮਤੀ ਨਗਰ ਦੇ ਪਤਰਾ ਕਾਰਪੁਰਮ ਕ੍ਰਾਸਿੰਗ ਨੇੜੇ ਸਥਿਤ ਇੱਕ Petrol Pump ਤੇ ਇੱਕ ਔਰਤ ਨੇ ਹਾਈਵੋਲਟੇਜ ਡਰਾਮਾ ਰਚਾ ਦਿੱਤਾ ਹੈ। Petrol ਭਰਨ ਨੂੰ ਲੈ ਕੇ ਕੁਝ ਨੌਜਵਾਨਾਂ ਦੇ ਨਾਲ ਬਹਿਸ ਹੋ ਗਈ ਹੈ, ਜੋ ਝਗੜੇ ਦੇ ਵਿੱਚ ਬਦਲ ਗਈ ਤੇ ਗੁੱਸੇ ਦੇ ਵਿੱਚ ਔਰਤ ਨੇ ਆਪਣੀਆਂ ਚੱਪਲਾਂ ਜਿਹੜੀਆਂ ਉਤਾਰ ਲਈਆਂ ਤੇ ਨੌਜਵਾਨਾਂ ਨੂੰ ਧਮਕੀਆਂ ਦੇਣ ਲੱਗ ਪਈ। ਇਸ ਦੌਰਾਨ ਉੱਥੇ ਲੋਕਾਂ ਦੀ ਭੀੜ ਇਕੱਠੀ ਹੋ ਗਈ ਤੇ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਘਟਨਾ ਦਾ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ।